ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਜਾਣੀ ਹੈ, ਜਰੂਰ ਐਂਡ ਤੱਕ ਦੇਖਿਓ। ਇਹਦੇ ਵਿੱਚ ਅੱਜ ਗੱਲ ਕਰਦੇ ਹਾਂ ਵੀਡੀਓ ਵਿੱਚ ਜਿਹੜੀ ਆਪਾਂ ਗੁੜ ਕੱਢਦੇ ਹਾਂ, ਜਿਹੜਾ ਗੁੜ ਕੱਢਦੇ ਹਾਂ ਵੇਲਣੇ ਦੀ ਤੇ ਕੜਾਹਿਆਂ ਦੀ ਸਫਾਈ ਬਾਰੇ, ਜਿੱਥੇ ਆਪਾਂ ਗੁੜ ਕੱਢਦੇ ਹਾਂ। ਸਭ ਤੋਂ ਪਹਿਲਾਂ ਹੁਣ ਆ ਸਵੇਰ ਦਾ ਟਾਈਮ ਆ ਜੀ, ਆ ਸਵੇਰ ਦੇ ਤੜਕੇ ਦੇ ਸਾਢੇ ਚਾਰ ਕੋਈ ਪੌਣੇ ਕੁ ਪੰਜ ਦਾ ਟਾਈਮ ਆ ਤੇ ਵੇਲਣਾ ਸ਼ੁਰੂ ਕਰਨ ਲੱਗੇ ਆ। ਤੇ ਤੁਸੀਂ ਚੈੱਕ ਕਰੋ, ਚੰਗੀ ਤਰ੍ਹਾਂ ਵੇਲਣਾ ਸਾਫ਼ ਕੀਤਾ, ਵੇਲਣਾ ਧੋਤਾ, ਵੇਲਣੇ ਦੇ ਵਿੱਚ ਪਾਣੀ ਮਾਰਿਆ। ਹੁਣ ਆ ਕੜਾਹਿਆਂ ਵੱਲ ਆ ਜਾਓ ਅੰਦਰ। ਕੜਾਹਿਆਂ ਦੇ ਵਿੱਚ ਦੇਖੋ ਰਾਤ ਦਾ ਪਾਣੀ ਪਾਇਆ, ਰਾਤ ਦੀ ਸਫਾਈ ਕੀਤੀ ਹੈ। ਐਂਡ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਸਾਰਾ। ਆ ਦੇਖੋ ਜਿੱਥੇ ਰੋਹ ਆਉਂਦੀ ਆ ਉਹਦੇ ਵਿੱਚ ਜਿਹੜਾ ਆਪਾਂ ਵੇਲਣੇ ਦੇ ਵਿੱਚ ਪਾਣੀ ਪਾਇਆ ਉਹ ਸਾਰਾ ਡਰਮ ਦੇ ਵਿੱਚ ਆਇਆ। ਇਹਨੂੰ ਸਾਫ਼ ਕੀਤਾ, ਪਾਣੀ ਕੱਢਦੇ ਪਏ ਆ। ਹੁਣ ਤੁਸੀਂ ਸਾਰਾ ਅੱਗੇ ਚੈੱਕ ਕਰੀ ਜਾਓ। ਦੇਖੋ ਅਸਮਾਨ ਸਾਰਾ ਜਿਹੜਾ ਇਹ ਸ਼ਾਮਾਂ ਨੂੰ ਜਦੋਂ ਰਾਤ ਨੂੰ ਬੰਦ ਕਰੀਦਾ ਪੂਰਾ ਧੋ ਕੇ ਫੇਰ ਰੱਖੀਦਾ। ਹੁਣ ਆ ਦੇਖੋ ਸਾਰਾ ਸਮਾਨ ਆਪਾਂ ਰਾਤ ਨੂੰ ਧੋ ਕੇ ਰੱਖਿਆ ਸੀ। ਆ ਹੁਣ ਸਵੇਰ ਦੀ ਵੀਡੀਓ, ਸਵੇਰੇ ਤੜਕੇ ਦੀ। ਆ ਦੇਖੋ ਸਾਰੀਆਂ ਟਰੇਆਂ ਵਗੈਰਾ ਸਾਰਾ ਸਮਾਨ ਧੋ ਕੇ ਰੱਖਿਆ। ਹੁਣ ਦੇਖੋ ਕੜਾਵਾਂ ਦੇ ਵਿੱਚੋਂ ਪਾਣੀ ਕੱਢ ਦਿੱਤਾ ਆਪਾਂ। ਕੜਾਹ ਦੇਖੋ ਪੂਰੇ ਸਾਫ਼ ਨੇ। ਹੁਣ ਇਹਦੇ ਵਿੱਚ ਰੋਹ ਪਾਣੀ, ਕਿਉਂਕਿ ਵੇਲਣਾ ਸ਼ੁਰੂ ਕੀਤਾ, ਹੁਣ ਇਹਦੇ ਵਿੱਚ ਆਪਾਂ ਰੋਹ ਪਾਣੀ ਆ। ਪੂਰੀ ਸਫਾਈ ਦੇ ਨਾਲ ਆਪਾਂ ਸਾਰਾ ਸੈਟਅਪ ਕਰਦੇ ਆ। ਆ ਸਵੇਰ ਦਾ ਟਾਈਮ ਆ, ਤੁਸੀਂ ਦੇਖੋ। ਆ ਹੁਣ ਸ਼ਾਮਾਂ ਦਾ ਟਾਈਮ ਆ, ਮਤਲਬ ਅਸੀਂ ਵੇਲਣਾ ਬੰਦ ਕਰਨ ਲੱਗੇ ਆ, ਕੰਮ ਕੰਪਲੀਟ ਹੋ ਗਿਆ। ਰੋਹ ਸਾਡੇ ਕੋਲ ਡਰਮ ਭਰਿਆ ਉੱਥੇ। ਹੁਣ ਆ ਥੋੜ੍ਹੀਆਂ ਜਿਹੀਆਂ ਸ਼ਾਮਾਂ ਨੇ ਤੇ ਵੇਲਣੇ ਦੀ ਸਫਾਈ ਦੇਖੋ ਪੂਰੀ। ਸ਼ਾਮਾਂ ਨੂੰ ਜਦੋਂ ਡੇਲੀ ਬੰਦ ਕਰਨਾ, ਵੇਲਣਾ ਪੂਰਾ ਸਾਫ਼ ਕਰਨਾ। ਤੁਸੀਂ ਦੇਖੋ ਚੰਗੀ ਤਰ੍ਹਾਂ ਵੇਲਣਾ ਧੋਤਾ ਜਾ ਰਿਹਾ, ਚੰਗੀ ਤਰ੍ਹਾਂ ਸਫਾਈ ਹੋ ਰਹੀ ਆ। ਇਹ ਨਹੀਂ ਵੀ ਇੱਕ ਦਿਨ ਦਾ ਕੰਮ ਆ ਆਪਾਂ ਵੀਡੀਓ ਬਣਾ ਰਹੇ ਹਾਂ, ਜਦੋਂ ਮਰਜ਼ੀ ਕੋਈ ਆਣ ਕੇ ਚੈੱਕ ਕਰ ਸਕਦਾ। ਸਭ ਤੋਂ ਵੱਡੀ ਗੱਲ ਹੈ ਜੀ ਸਫਾਈ। ਜਿਹੜਾ ਵੀ ਗੁੜ ਤਿਆਰ ਕਰਦੇ ਹਾਂ ਆਪਾਂ, ਆਪਣੇ ਪ੍ਰੋਡਕਟ ਤਿਆਰ ਕਰਦੇ ਹਾਂ, ਸਫਾਈ ਸਭ ਤੋਂ ਜ਼ਰੂਰੀ ਆ। ਹੁਣ ਦੇਖੋ ਹਨੇਰਾ ਹੋ ਗਿਆ, ਗੁੜ ਦਾ ਕੰਮ ਕੰਪਲੀਟ ਹੋ ਗਿਆ, ਕੜਾਹੇ ਫੇਰ ਧੋ ਦਿੱਤੇ ਆ, ਕੜਾਹਿਆਂ 'ਚ ਪਾਣੀ ਪਾ ਤਾ। ਦੇਖੋ ਅਖੀਰਲੀ ਪੱਤ ਬਣੀ ਆ ਗੁੜ ਦੀ। ਸਾਰੇ ਭਾਂਡੇ ਧੋਤੇ ਆ, ਤੁਸੀਂ ਚੈੱਕ ਕਰਿਓ ਵੀਡੀਓ ਦੇ ਵਿੱਚ ਸਾਰਾ ਸਮਾਨ ਧੋਤਾ ਹੈ। ਹੁਣ ਰਾਤ ਦੀ ਵੀਡੀਓ ਆ, ਰਾਤ ਦੇ ਕੋਈ ਨੌ ਸਾਢੇ ਨੌ ਵਜੇ ਆ। ਸਿਸਟਮ ਇਹ ਆ ਕਿ ਆਪਾਂ ਸਾਰਾ ਕੰਮ ਸਫਾਈ ਦਾ ਕਰਦੇ ਹਾਂ, ਤੋ ਇਹ ਨਹੀਂ ਵੀ ਲਿਬੜਿਆ ਰਿਹਾ ਉੱਦਾਂ ਹੀ ਚਲਾ ਲਿਆ। ਸਾਰਾ ਸਫਾਈ ਕਰਕੇ ਧੋ ਕੇ ਸਵੇਰੇ ਵੀ ਤੇ ਸ਼ਾਮਾਂ ਨੂੰ ਵੀ ਫਿਰ ਗੁੜ ਦਾ ਕੰਮ ਸ਼ੁਰੂ ਕਰਨਾ, ਕਿਉਂਕਿ ਸਫਾਈ ਜ਼ਰੂਰੀ ਹੈ ਜੀ। ਆਪਾਂ ਇਹੀ ਸੋਚ ਕੇ ਚੱਲੇ ਹਾਂ ਕਿ ਕਿਸੇ ਨੂੰ ਮਾੜਾ ਨਹੀਂ ਖਵਾਉਣਾ ਹੈਗਾ। ਰੇਟ ਚਾਹੇ ਜ਼ਰੂਰ ਆਪਾਂ ਦਸ ਵੀਹ ਰੁਪਈਏ ਮਹਿੰਗਾ ਕਰ ਲਈਏ, ਪਰ ਕਿਸੇ ਨੂੰ ਮਾੜਾ ਨਹੀਂ ਖਵਾਉਣਾ। ਖਾਣ ਪੀਣ ਵਾਲੀ ਚੀਜ਼ ਦੇ ਵਿੱਚ ਕੋਈ ਮਾੜਾ ਨਹੀਂ ਕਰਨਾ ਹੈਗਾ। ਸੋ ਜਿੰਨਾ ਵੀ ਸੱਜਣਾ ਮਿੱਤਰਾਂ ਨੇ ਗੁੜ ਸ਼ੱਕਰ ਦਾ ਆਟੇ ਦਾ ਆਰਡਰ ਕਰਨਾ, ਸਾਡਾ ਮੋਬਾਈਲ ਨੰਬਰ ਅਠਾਨਵੇਂ ਸੱਤ ਚੌਂਹਠ ਤਰੇਹਠ ਛੇ ਸੱਤਰ। ਪਿੰਡ ਸਾਡਾ ਕੋਹਾਲੀ ਹੈ ਜੀ, ਬਟਾਲਾ ਤੋਂ ਸ੍ਰੀ ਹਰਗੋਬਿੰਦਪੁਰ ਰੋਡ ਤੇ। ਗੁੜ ਅਸੀਂ ਵਰਲਡ ਵਾਈਡ ਕੋਰੀਅਰ ਵੀ ਕਰਦੇ ਹਾਂ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਸਾਡੇ ਪੇਜ ਫੋਲੋ ਕਰਿਓ, YouTube channel subscribe ਕਰਿਓ। ਧੰਨਵਾਦ।